ਅੱਜ ਇਹ ਜ ਕਾਜ਼ਾ ਦਾ ਸਾਜ ਨੂੰ ਦਿਵਸ ਵੀ ਹੈ ਤੇ ਵਿਸਾਖੀ ਦਾ ਤਿਹਾਰ ਹੈ ਸਗਰਾਂ ਹੈ ਕੀ ਕਹਿਣਾ ਚਾਹਦੇ ਤੁਸੀਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਜਨ ਭਜਨ ਮਮ ਖਾਲਸਾ ਖਾਲਸਾ ਪੂਜਯ ਬੈ ਜੋਗ ਦਾਸ ਗੋਬਿੰਦ ਸਿੰਘ ਫਤਿਹ ਖਾਲਸਾ ਦਾਰਸ 파ਰਸ ਮਿਟੈ ਸੋਗ ਖਾਲਸਾ ਅਕਾਲ ਪੁਰਖੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਅਜਦਾ ਦਿਨ ਬਹੁਤ ਹੀ ਮਹੱਤਵਪੂਰਨ ਤੇ ਇਤਿਹਾਸਕ ਦਿਨ ਹੈ ਅਜਦੇ ਦਿਨ ਗੁਰੂ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ 1699 ਨੂੰ ਵਿਸਾਖੀ ਵਾਲੇ ਦਿਨ ਪੰਜ ਸਿੰਘਾਂ ਦੇ ਸੀਸ ਭੇਟ ਲਿਆ ਕਰਕੇ ਅਮਰਦੀ ਦਾਤ ਦੇ ਕਰਕੇ ਖਾਲਸੇ ਪੰਥ ਦੀ ਸਜਣਾ ਕੀਤੀ ਉੱਥੇ ਸਤਿਗੁਰੂ ਕਲਗੀਧਰ ਪਿਤਾ ਜੀ ਨੇ ਪੰਜ ਸਿੰਘ ਸਹਿਬਾਨਾਂ ਤੋਂ ਆਪ ਵੀ ਖੰਡੇ ਬਾਟੇ ਦੀ ਦਾਤ ਅਮਰਤ ਦੀ ਦਾਤ ਪ੍ਰਾਪਤ ਕਰਕੇ ਗੋਬਿੰਦ ਰਾਜ ਤੋਂ ਗੋਵੇਂ ਸਿੰਘ ਸੱਜੇ ਤਗਤ ਜੀ ਕੇਸਗੜ ਸਾਹਿਬ ਕੇਸਾਂ ਦੀ ਸੰਭਾਲ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਸਾਨੂੰ ਪ੍ਰੇਰਿਤ ਕਰਦਾ ਹੈ ਦਾਸ ਸਹਿਬਜਾਦਾ ਬਾਬਾ ਫਤਿਹ ਸਿੰਘ ਤਾਨਾ ਦਲ ਜਥੇਬੰਦੀ ਵੱਲੋਂ ਸਮੂਹ ਵੇਸ਼ਵਧੀਆਂ ਸੰਗਤਾਂ ਨੂੰ ਖਾਸੇ ਦੇ ਪ੍ਰਗਟ ਦਿਹਾੜੇ ਦੀਆਂ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਹਿਬਜਾਦਾ ਬਾਬਾ ਫਤਿਹ ਸਿੰਘ ਤਾਨਾ ਦਲ ਜਥੇਬੰਦੀ ਵੱਲੋਂ ਅਰ ਅਰਸੋਂ ਤੋਂ ਸੋਭ ਸ੍ਰੀ ਖੰਡਾ ਪਰੰਭ ਹੋਇਸਨ ਅੰਮ੍ਰਿਤ ਵੇਲੇ ਭੋਗ ਪ੍ਰੰਤ ਕਥਾ ਕੀਰਤਨ ਕੀਰਤਨ ਦੀ ਸ਼ਾਭਰ ਲਾਈ ਗਈ ਹੈ ਵਕ ਵਕ ਜਥੇ ਅਮਨ ਨੂੰ ਅੰਮ੍ਰਿਤ ਰਸ ਕਰਵਾਣ ਦੇ ਕੀਰਤਨ ਹੋਏ ਹਨ ਗੁਰੂ ਕੈ ਲੰਗਰ ਟਟ ਵਰਤਾਏ ਗਏ ਹਨ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਹਾਜ਼ਰੀ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਸੋ ਦਾਸਵਾਲੋ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਨਿਮਰਤਾ ਸਹਿਤ ਇਹ ਨਸ਼ਿਆਂ ਦਾ ਤਿਆਗ ਕਰਕੇ ਕੇਸਾਂ ਦੀ ਸੰਭਾਲ ਕਰਕੇ ਗੁਰਗੋਵਿੰਦ ਸਿੰਘ ਸਾਹਿਬ ਜੀ ਦੇ ਪੁੱਤਰ ਉਤਯੋਗ ਅੰਮ੍ਰਿਤਧਾਰੀ ਹੋ ਕੇ ਜਿਉਂ ਸਾਹਿਬੇ ਕਮਾਲ ਸ੍ਰੀ ਗੁਰਗੋਵਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਦੇ ਸੁਪੁੱਤਰ ਅਤੇ ਸੁਪੁੱਤਰੀਆਂ ਹੋਣ ਦਾ ਮਾਣ ਪ੍ਰਾਪਤ ਕਰੋ ਉਥੇ ਦਾਸ ਹੁਸ਼ਿਆਰਪੁਰ ਫਾਸਟ ਲਾਈਵ ਚੈਨਲ ਦਾ ਵੀ ਧੰਨਵਾਦ ਕਰਦਾ ਹਾਂ ਜਿਹੜੇ ਸਾਡੀ ਆਵਾਜ਼ ਵਿਸ਼ਵ ਤੱਕ ਪਹੁੰਚਾਉਣ ਦਾ ਯਤਨ ਕਰਦੇ ਹਨ ਸਾਰੀਆਂ ਸੰਗਤਾਂ ਨੂੰ ਖਾਲਸੇ ਦੇ ਪ੍ਰਗਟ ਦਿਹਾੜੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤ